ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਕੱਪ ਪਾਇਆ ਬੇਸਣ ਦਾ, ਥੋੜਾ ਜਿਹਾ ਪਾਇਆ ਆਪਾਂ ਮਿੱਠਾ ਸੋਡਾ, ਥੋੜਾ ਜਿਹਾ ਪਾਇਆ ਆਪਾਂ ਫੂਡ ਕਲਰ, ਛਾਣ ਲਿਆ। ਉਹੀ ਕੱਪ ਇੱਕ ਪਾਣੀ ਦਾ ਪਾਇਆ, 2-3 ਚਮਚੇ ਬਾਅਦ ਚ ਮੈਂ ਹੋਰ ਪਾਏ, ਚੰਗੀ ਤਰ੍ਹਾਂ ਮਿਕਸ ਕਰ ਲਿਆ, ਗਰਮ ਤੇਲ ਵਿੱਚ ਪਾਤਾ। ਇਸ ਤਰ੍ਹਾਂ ਝਰਨੀ ਦੇ ਨਾਲ ਜਿਹੜਾ ਤੇਲ ਪੂਰਾ ਗਰਮ ਫੁੱਲ ਗੈਸ ਆਪਣਾ ਚੱਲਦਾ ਆ, ਤੇ ਇਸ ਤਰ੍ਹਾਂ ਝਰਨੀ ਉੱਪਰ ਰੱਖ ਕੇ ਜਿਹੜੀ ਬੂੰਦੀ ਪਾਉਣੀ ਆ ਤਾਂ ਕਿ ਦੂਸਰੀ ਬੂੰਦ ਆਉਣ ਤੱਕ ਜਿਹੜੀ ਪਹਿਲੀ ਬੂੰਦ ਆ ਸਾਈਡ ਤੇ ਹੋ ਜਾਵੇ। ਤੇ ਬੂੰਦੀ ਇਸ ਤਰ੍ਹਾਂ ਆਪਾਂ ਬਣਾ ਕੇ ਸਾਰੀ ਕੱਢ ਲੈਣੀ ਆ ਤੇ ਇਹਨੂੰ ਆਪਾਂ ਜਿਹੜਾ ਆ ਦਰਦਰਾ ਜਿਹਾ ਇਦਾਂ ਜਿਹੜਾ ਚੌਪ ਕਰ ਲੈਣਾ ਆ। ਤੇ ਹੁਣ ਆਪਾਂ ਇਹਦੀ ਬਣਾਉਣੀ ਆ ਚਾਸ਼ਣੀ, ਇਦਾਂ ਦੀ ਇਹਨੂੰ ਚੌਪ ਕਰ ਲੈਣਾ। ਪੌਣਾ ਕੱਪ ਚੀਨੀ ਦਾ ਪਾਇਆ, 2-3 ਚਮਚੇ ਪਾਣੀ ਦੇ ਪਾ ਕੇ ਚਾਸ਼ਣੀ ਜਿਹੜੀ ਆਪਾਂ ਬਣਾ ਲਈ ਇਦਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤੇ ਥੋੜੇ ਜਿਹੇ ਮਗਜ, ਥੋੜੀ ਜਿਹੀ ਪਾਤੀ ਆ ਚੈਰੀ ਤੇ ਚਾਸ਼ਣੀ ਜਿਹੜੀ ਸਾਰੀ ਇਹ ਚ ਪਾ ਕੇ ਇਹਨੂੰ ਕਰ ਲੈਣਾ ਆਪਾਂ ਮਿਕਸ। ਬਹੁਤ ਹੀ ਸੋਹਣੇ ਬੂੰਦੀ ਦੇ ਲੱਡੂ ਇਸ ਤਰ੍ਹਾਂ ਬਣ ਕੇ ਤਿਆਰ ਹੋਏ ਤੇ ਥੋੜੇ ਜਿਹੇ ਟਾਈਟ ਹੱਥ ਨਾਲ ਬਣਾਉਣੇ ਪੈਣੇ ਆ ਇਹ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।